ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਨਵੇਂ ਮੌਕੇ ਦੇਣ ਲਈ ਵਚਨਬੱਧ ਹੈ। ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 417 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ।
ਅੱਜ ਤੁਹਾਡੇ ਵਾਲੇ 417 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ।
ਪੰਜਾਬ ਸਰਕਾਰ ਵੱਲੋਂ ਦਿੱਤੀਆਂ ਨੌਕਰੀਆਂ ਦੀ ਸੰਖਿਆ ਵੱਧ ਕੇ 44,667 ਹੋ ਗਈ ਹੈ, ਜੋ ਕਿ ਪੰਜਾਬ ਸਰਕਾਰ ਦੀ ਬਿਹਤਰ ਕਾਰਗੁਜ਼ਾਰੀ ਨੂੰ ਦਰਸਾਉਂਦੀ ਹੈ। ਇਸ ਦੇ ਚੱਲਦਿਆਂ ਨੌਕਰੀਆਂ ਪਾਉਣ ਵਾਲੇ ਨੌਜਵਾਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਕਈ ਦਹਾਕਿਆਂ ਬਾਅਦ ਸਰਕਾਰੀ ਨੌਕਰੀਆਂ ਮਿਲੀਆਂ ਹਨ।
14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੇ ਜੀ।
ਜੀ।
14 ਸਾਲ ਬਾਅਦ ਅੱਜ ਮੇਰੀ ਤੁਸੀਂ ਸੁਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਕਿਹੜਾ ਤੁਹਾਡਾ?
ਧੂਰੀ ਤੋਂ ਸ਼ੇਰਪੁਰ ਤੁਹਾਡੇ ਜੀ, ਹਰਭਜਨ ਦਾ ਬੇਟਾ ਜੀ।
ਅੱਛਾ, ਤੇ ਹੁਣ ਕਿਹੜੀ ਨੌਕਰੀ ਜੁਆਇਨ ਕਰ ਰਹੇ?
ਮੈਂ ਸਰ ਫਾਇਰ ਡਰਾਈਵਰ ਜੀ।
ਅੱਛਾ, ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੂਸੇ ਜਾਂ ਕੋਈ ਕੋਈ ਇੱਧਰੋਂ ਉੱਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ?
ਹਾਂ ਜੀ, ਫਾਇਰ ਬ੍ਰਿਗੇਡ ਜੀ। ਨਹੀਂ ਸਰ, 1 ਰੁਪਈਆ ਵੀ ਨਹੀਂ ਜੀ। ਕੋਈ ਸਿਫਾਰਸ਼ ਕੋਈ ਰੁਪਈਆ ਨਹੀਂ ਸਰ, ਆਪਦੀ ਮਿਹਨਤ ਨਾਲ। ਨਹੀਂ ਜੀ ਨਹੀਂ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ।
ਅਸਲ 'ਚ ਤੁਹਾਡੀ ਮਿਹਨਤ ਹੈ, ਅਸੀਂ ਸੁਣਨ ਵਾਲਾ ਤਾਂ ਪ੍ਰਮਾਤਮਾ ਹੈ। ਦੇਖੋ, ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ।
ਹਾਂਜੀ।
ਪੰਜਾਬ ਸਰਕਾਰ ਦੁਆਰਾ ਦਿੱਤੇ ਜਾ ਰਹੇ ਨਵੇਂ ਰੁਜ਼ਗਾਰ ਦੇ ਮੌਕਿਆਂ ਕਾਰਨ ਪੰਜਾਬ ਦੇ ਨੌਜਵਾਨਾਂ 'ਚ ਵਤਨ ਵਾਪਸੀ ਦਾ ਰੁਝਾਨ ਵਧਿਆ ਹੈ।
ਮੇਰਾ ਨਾਮ ਮਨੀਸ਼ ਸ਼ਰਮਾ ਸਰ, ਮੈਂ ਰੈਵਨਿਊ ਪਟਵਾਰੀ ਜਲੰਧਰ ਤੋਂ ਆ ਵੈਸੇ ਮੈਂ, ਤੇ ਹੁਸ਼ਿਆਰਪੁਰ ਮੇਰੀ ਪੋਸਟਿੰਗ ਆਈ ਹੈ। ਤੇ ਸਰ 2021 ਚ ਮਾਸਟਰਸ ਕੀਤੀ ਸੀ ਮੈਂ, ਪੇਪਰ ਦੀ ਤਿਆਰੀ ਫਿਰ ਸ਼ੁਰੂ ਕੀਤੀ ਆਪਾਂ ਹਨਾ। ਫਿਰ ਮਤਲਬ 3 ਸਾਲ ਬਾਅਦ 2024 ਚ ਹੁਣ ਮੇਰਾ ਰੈਵਨਿਊ ਪਟਵਾਰੀ ਚ ਨਾਮ ਆ ਗਿਆ। ਬਾਹਰ ਜਾਣ ਦਾ ਵੀ ਪਲਾਨ ਸੀਗਾ, ਪਰ ਸਰ ਉਹ ਫਿਰ ਮਨ ਜਿਹਾ ਨਹੀਂ ਕਰਦਾ ਸੀ ਕਿ ਬਾਹਰ ਜਾ ਕੇ ਕਰਾਂਗੇ ਕੀ। ਪਰ ਇਹ ਹੈ ਕਿ ਤੁਹਾਡੀ ਸਰਕਾਰ ਨੇ ਮੌਕਾ ਦਿੱਤਾ ਤੇ ਬਹੁਤ ਬਹੁਤ ਖੁਸ਼ੀ ਹੈ ਸਰ ਇਸ ਗੱਲ ਦੀ ਕਿ ਪਟਵਾਰੀ 'ਚ ਸਾਡਾ ਨਾਮ ਆ ਗਿਆ। ਤੇ ਕਿਸੇ ਨੇ ਨਾ ਕੋਈ ਪੈਸਾ ਲੱਗਾ, ਨਾ ਕੁਛ ਹੋਇਆ, ਨਾ ਸਿਫਾਰਸ਼। ਜਿੱਦਾਂ ਪੇਪਰ 'ਚ ਪੜ੍ਹਿਆ ਸੀਗਾ, ਜਿੱਦਾਂ ਪ੍ਰੀਵੀਅਸ ਈਅਰ ਦਾ ਐਨਾਲਿਸਿਸ ਸੀਗਾ, ਸੇਮ ਉੱਦਾਂ ਦਾ ਹੀ ਪੇਪਰ, ਮਤਲਬ ਉੱਦਾਂ ਦਾ ਹੀ ਦੇਖਣ ਨੂੰ ਮਿਲਿਆ ਤੇ ਬੜਾ ਵਧੀਆ ਲੱਗਾ ਕਿ ਬਿਨਾਂ ਪੈਸਿਆਂ ਤੋਂ ਵੀ ਸਿਲੈਕਸ਼ਨ ਹੋਈ ਸਾਡੀ ਸਾਰਿਆਂ ਦੀ।
ਪੰਜਾਬ ਦੇ ਨੌਜਵਾਨ ਸਰਕਾਰੀ ਨੌਕਰੀਆਂ ਮਿਲਣ ਕਰਕੇ ਵਿਦੇਸ਼ਾਂ ਨੂੰ ਅਲਵਿਦਾ ਕਹਿ ਰਹੇ ਹਨ।